Shri Muktsar Sahib ਦੀ। ਜਿੰਨੇ ਵੀ ਸਕੂਲ, ਕਾਲਜ, ਯੂਨੀਅਨ, ਫੈਕਟਰੀ, ਸਰਕਾਰੀ ਅਦਾਰੇ, ਪਿੰਡਾਂ ਦੀਆਂ ਸੱਥਾਂ 'ਚ ਜਾ ਕੇ ਲੋਕਾਂ ਨੂੰ ਜਾਗਰੂਕ ਕਰਨਾ ਟ੍ਰੈਫਿਕ ਨਿਯਮਾਂ ਬਾਰੇ, ਐਂਟੀ ਡਰੱਗ, ਸਾਈਬਰ ਕ੍ਰਾਈਮ, ਇਹਨਾਂ ਬਾਰੇ। ਤੁਹਾਡੇ ਅੱਜ ਜਿਹੜੇ ਸਕੂਲ ਦੀ ਅਸੀਂ ਟੀਮ ਹੈ, ਸ਼ਿਵਾਲਿਕ ਪਬਲਿਕ ਸਕੂਲ ਦੀ ਟੀਮ, ਇਹ ਅੱਜ ਟਰੈਕ ਤੇ ਲੈ ਕੇ ਆਏ ਹਾਂ ਤੁਹਾਨੂੰ ਅਸੀਂ। ਔਰ ਟਰੈਕ ਦੇ ਬਾਰੇ ਜਿਹੜੀ ਜਾਣਕਾਰੀ ਤੁਹਾਨੂੰ ਡੀਟੀਓ ਆਫਿਸ ਤੋਂ ਬਾਈ ਗੁਰਵਿੰਦਰ ਜੀ ਜਿਹੜੇ ਹੈਗੇ ਆ ਤੁਹਾਨੂੰ ਦੇਣਗੇ। ਹਾਂਜੀ ਗੁਰਵਿੰਦਰ ਜੀ।
ਪਹਿਲਾਂ ਤਾਂ ਬੱਚੋ ਤੁਹਾਨੂੰ ਸਾਰਿਆਂ ਨੂੰ ਇਹ ਪਤਾ ਵੀ ਜਦੋਂ ਤੁਸੀਂ 18 ਸਾਲਾਂ ਦੇ ਹੋ ਜਾਂਦੇ ਆ, ਉਦੋਂ ਤੁਹਾਡਾ ਲਾਇਸੈਂਸ ਬਣਦਾ। ਲਾਇਸੈਂਸ ਤੋਂ ਬਿਨਾਂ ਤੁਸੀਂ ਵਹੀਕਲ ਨਹੀਂ ਚਲਾ ਸਕਦੇ। ਜੇਕਰ ਤੁਸੀਂ ਲਾਇਸੈਂਸ ਤੋਂ ਬਿਨਾਂ ਵਹੀਕਲ ਚਲਾਉਂਦੇ ਆ, ਉਹ ਕਾਨੂੰਨੀ ਅਪਰਾਧ 'ਚ ਮੰਨਿਆ ਜਾਂਦਾ। ਕੋਈ ਐਕਸੀਡੈਂਟ ਹੋ ਗਿਆ, ਕੁਝ ਹੋ ਗਿਆ, ਉਹ 'ਤੇ ਤੁਹਾਡੀ ਕਾਨੂੰਨੀ ਕਾਰਵਾਈ ਤੁਹਾਡੇ ਤੇ ਹੋ ਸਕਦੀ ਹੈ। ਸਭ ਤੋਂ ਪਹਿਲਾਂ ਤੁਹਾਡਾ ਕੰਮ ਆ, ਜਦੋਂ ਤੁਸੀਂ 18 ਸਾਲ ਦੇ ਹੋ ਗਏ, ਪਹਿਲਾਂ ਤੁਸੀਂ ਟ੍ਰੇਨਿੰਗ ਲੈ ਕੇ ਕਿਸੇ ਸਕੂਲ ਤੋਂ, ਉਸ ਤੋਂ ਬਾਅਦ ਸਾਡੇ ਕੋਲੇ ਆਓ। ਲਰਨਿੰਗ ਲਾਇਸੈਂਸ ਬਣਦਾ ਸਭ ਤੋਂ ਪਹਿਲਾਂ, ਉਹਦੇ ਹੁੰਦੇ ਆ 30 ਦਿਨ। 30 ਦਿਨ ਤੋਂ ਬਾਅਦ ਫਿਰ ਬਣਦਾ ਪੱਕਾ ਲਾਇਸੈਂਸ। ਉਹ ਪੱਕੇ ਲਾਇਸੈਂਸ ਵਾਸਤੇ ਆਪਾਂ ਨੂੰ ਇੱਥੇ ਟੈਸਟ ਦੇਣਾ ਪੈਂਦਾ ਟਰੈਕ ਤੇ। ਇਹਦੇ ਤੇ ਸਾਰੇ ਸਾਈਨ ਆ ਜਿਹੜੀਆਂ ਆਪਾਂ ਨੂੰ ਰੋਡ ਤੇ ਸਾਈਨ ਮਿਲਦੇ ਆ, ਨੋ ਐਂਟਰੀ ਦਾ, stop, left side, right side, ਉਹ ਤੁਸੀਂ ਇੱਥੇ ਸਾਰੇ ਉਹ ਸਾਈਨਾਂ ਦੇ ਅਕੋਰਡਿੰਗ ਤੁਸੀਂ ਆਪਦਾ ਟਰੈਕ ਟੈਸਟ ਪਾਸ ਕਰਨਾ ਹੈ। ਇਹ ਜੇ ਤੁਹਾਡੇ ਕੋਲ ਲਾਇਸੈਂਸ ਹੈਗਾ, ਇਨ ਫਿਊਚਰ ਕਦੇ ਵੀ ਤੁਹਾਡੇ ਲਾਇਸੈਂਸ ਦਾ ਇਕੱਲਾ ਇੱਕ ਕੰਮ ਗੱਡੀ ਚਲਾਉਣਾ ਨਹੀਂ, ਕਈ ਵਾਰੀ ਕੋਈ ਮਿਸ ਹੈਪਨਿੰਗ ਹੋ ਗਈ ਆ, ਤੁਹਾਨੂੰ ਕੋਈ ਐਕਸੀਡੈਂਟ ਹੋ ਗਿਆ, ਤੁਹਾਡੇ ਲਾਇਸੈਂਸ ਤੇ ਤੁਹਾਡਾ ਪ੍ਰੋਪਰ ਐਡਰੈਸ ਆ, ਤੁਹਾਨੂੰ ਕੋਈ ਵੀ ਬੰਦਾ ਦੇਖ ਕੇ ਤੁਹਾਡੀ ਪਛਾਣ ਸਕਦਾ ਵੀ ਇਹ ਕਿੱਥੋਂ ਆ ਬੰਦਾ। ਇਹ ਤਾਂ ਕਰਕੇ ਲਾਇਸੈਂਸ ਬਹੁਤ ਜ਼ਰੂਰੀ ਆ। ਇਹਦੇ ਵਾਸਤੇ ਤੁਹਾਨੂੰ ਪ੍ਰੋਪਰ ਸਾਡਾ ਗ੍ਰਾਫ ਲੱਗਿਆ, ਉਹ ਸਮਝਾਵਾਂਗੇ ਤਾਂ ਕਿ ਤੁਸੀਂ ਗ੍ਰਾਫ ਨੂੰ ਵੀ ਸਮਝੋ, ਫਿਰ ਤੁਹਾਨੂੰ ਪਤਾ ਲੱਗੇ ਵੀ ਲਾਇਸੈਂਸ ਕਿੱਦਾਂ ਬਣਦਾ ਹੈਗਾ। ਉਹ ਸਾਡਾ ਜਿਹੜਾ ਟਰੈਕ ਤੇ ਟੈਸਟ ਲੈਂਦੇ ਆ, ਉਹ ਸਾਡੇ ਗੁਰਜੀਤ ਜੀ ਆ ਇੱਥੇ, ਇਹ ਤੁਹਾਨੂੰ ਸਾਰਾ ਉਹਦਾ ਬਰੀਫਲੀ ਦੱਸਣਗੇ ਵੀ ਟਰੈਕ ਤੇ ਟੈਸਟ ਕਿਵੇਂ ਹੁੰਦਾ, ਕਿਹੜੇ ਕਿਹੜੇ ਪੇਪਰ ਚਾਹੀਦੇ ਆ ਤੁਹਾਨੂੰ, ਕਿੰਨੀ ਉਮਰ ਆ ਹੋ ਜਾਊਗੀ ਉਦੋਂ ਤੁਸੀਂ ਇੱਥੇ ਆ ਸਕਦੇ ਆ ਲਾਇਸੈਂਸ ਬਣਾਉਣ ਵਾਸਤੇ, ਤੁਸੀਂ ਵੈਲਿਡ ਹੋ, ਉਹ ਤੁਹਾਨੂੰ ਦੱਸਦੇ ਗੁਰਜੀਤ ਜੀ।
ਸਾਰੇ ਜਣੇ ਇਹ ਮੋਟਰਸਾਈਕਲ ਦਾ ਇੱਥੇ ਸ਼ੁਰੂਆਤ ਕਰਨੀ ਆ ਆਪਾਂ ਟਰਾਇਲ ਦੀ, ਹੈ ਨਾ?
ਹਾਂਜੀ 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 ਬਿਲਕੁਲ।
ਔਰ ਐਂਟਰੀ ਪੁਆਇੰਟ ਆ।
ਐਂਟਰੀ ਪੁਆਇੰਟ।
ਔਰ ਜਦੋਂ ਵੀ ਮੋਟਰਸਾਈਕਲ ਤੇ ਤੁਸੀਂ ਟਰਾਇਲ ਦੇਣ ਵਾਸਤੇ ਆਉਣਾ, ਮੋਟਰਸਾਈਕਲ ਲੈ ਕੇ ਆਉਣਾ, ਉਹਦੇ ਨਾਲ ਹੈਲਮਟ ਲੈ ਕੇ ਆਉਣਾ।
ਬਿਲਕੁਲ।
ਬਗੈਰ ਹੈਲਮਟ ਜਿਹੜਾ ਹੈਗਾ ਤੁਹਾਡਾ ਟਰਾਇਲ ਨਹੀਂ ਹੋਊਗਾ। ਜਿਹੜਾ ਅੰਮ੍ਰਿਤ ਛਕਿਆ ਹੋਇਆ ਬੱਚੇ ਨੇ, ਪੱਗ ਬੰਨ੍ਹਦਾ, ਦਮਾਲਾ ਕੇਸਕੀ ਬੰਨ੍ਹਦਾ ਕੋਈ ਬੱਚਾ, ਉਹਦੇ ਲਈ ਮਾਫੀ ਹੈ ਹੈਲਮਟ ਦੀ, ਬਾਕੀ ਕਿਸੇ ਲਈ ਕੋਈ ਮਾਫੀ ਨਹੀਂ ਗੀ। ਹਰੇਕ ਲਈ ਹੈਲਮਟ ਜ਼ਰੂਰੀ ਹੈ। ਹੁਣ ਇੱਥੋਂ ਆਪਾਂ ਮੋਟਰਸਾਈਕਲ ਲੈ ਕੇ ਜਾਣਾ ਤੇ ਇਹਦੇ ਟਰੈਕ ਦੇ ਵਿੱਚ ਦੀ ਆਪਾਂ ਜਿਵੇਂ ਉਹ ਆਠਾ ਬਣਾਉਂਦੇ ਹੋਏ, ਹਨਾ, ਆਠੇ ਬਣੇ ਹੋਏ, ਤੇ ਉਵੇਂ ਆਪਾਂ ਵਾਪਸ ਆਉਣਾ।
ਹਾਂਜੀ। ਆਠੇ ਬਣੇ ਹੋਏ।
ਚਲੋ ਆ ਜਾਓ।
ਇਹ ਜਦੋਂ ਆਪਾਂ ਮਹਾਨਗਰਾਂ 'ਚ ਜਾਂਦੇ ਆ, ਉੱਥੇ ਇਹ ਚੀਜ਼ਾਂ ਬਹੁਤ ਸਹਾਈ ਹੁੰਦੀਆਂ ਆਪਣੇ ਨਾਲ ਇਹ।
ਜੀ।
ਜਦੋਂ ਆਪਾਂ ਟ੍ਰੇਨਿੰਗ ਲੈ ਕੇ ਜਾਂਦੇ ਆ ਨਾ, ਵੱਡੇ ਵੱਡੇ ਸ਼ਹਿਰਾਂ 'ਚ ਚਲੇ ਜਾਂਦੇ ਆ, ਕਿਉਂਕਿ ਉੱਥੇ ਪ੍ਰੋਪਰ ਡਰਾਇੰਗ ਬਣੀਆਂ ਹੋਈਆਂ ਸਾਰੀਆਂ ਇਹ, ਹਨਾ, ਚੌਂਕ ਬਣੇ ਹੋਏ ਆ।
ਹਾਂਜੀ।
ਆਪਣੇ ਬੇਸ਼ੱਕ ਇੱਥੇ ਘਾਟ ਆ ਚੌਂਕਾਂ ਦੀ, ਪਰ ਚੰਡੀਗੜ੍ਹ ਵਰਗੇ ਸ਼ਹਿਰਾਂ ਦੇ ਵਿੱਚ ਇਹ ਹੈਗੇ ਆ, ਟਰੈਕ ਸਾਰੇ ਬਣੇ ਹੋਏ ਆ।
ਘਾਟ।
ਔਰ ਜਿਹੜੇ ਜਿੰਨੇ ਵੀ ਚੌਂਕ ਉੱਥੇ ਬਣੇ ਹੋਏ ਨੇ ਚੰਡੀਗੜ੍ਹ ਦੇ, ਸੜਕਾਂ ਜਿੰਨੀਆਂ ਬਣੀਆਂ ਹੋਈਆਂ, ਉਹ ਸਾਰੀਆਂ ਇੱਕ ਡਰਾਇੰਗ ਦੇ ਮੁਤਾਬਕ ਹੀ ਬਣੀਆਂ ਹੋਈਆਂ ਔਰ ਕਾਨੂੰਨ ਦੇ ਜੋ ਹੈਗੇ ਆ ਮੁਤਾਬਕ ਬਣੀਆਂ ਔਰ ਰੋਡ ਸੇਫਟੀ ਜਿਹੜੇ ਨਿਯਮ ਹੈਗੇ ਆ, ਉਹਨਾਂ ਦੇ ਮੁਤਾਬਕ ਬਣੀਆਂ ਹੋਈਆਂ। ਇੱਥੋਂ ਆਪਾਂ ਐਗਜ਼ਿਟ ਹੋ ਗਏ, ਠੀਕ ਹੈ।
ਐਗਜ਼ਿਟ ਹੋ ਗਏ।
ਇੱਥੋਂ ਮੋਟਰਸਾਈਕਲ ਲੈ ਕੇ ਬਾਹਰ ਹੋ ਗਏ, ਤੁਸੀਂ ਕੋਈ ਗਲਤੀ ਨਹੀਂ ਕੀਤੀ ਤਾਂ ਤੁਹਾਡਾ ਲਾਇਸੈਂਸ ਜਿਹੜਾ ਹੈਗਾ ਉਹ ਬਣ ਜਾਊਗਾ। ਠੀਕ ਹੈ, ਸਮਝ ਆ ਗਈ ਸਾਰੀ ਗੱਲ ਦੀ? ਇਹ ਟੋਟਲ ਜਿੰਨਾ ਵੀ ਆ ਜਿਹੜੇ ਤੁਸੀਂ ਪੋਲ ਲੱਗੇ ਵੇਖ ਰਹੇ ਹੋ, ਉਹ ਕੈਮਰੇ ਲੱਗੇ ਹੋਏ ਆ, ਤੁਹਾਨੂੰ ਦੇਖ ਰਹੇ ਆ, ਹਨਾ। ਉਹ ਸਾਰੇ ਉੱਤੇ ਉਹ ਵੇਖੋ ਕੈਮਰੇ ਲੱਗੇ ਨਾ, ਦੇਖਦੇ ਨਾ, ਸਾਰੇ ਲੱਗੇ ਹੋਏ ਆ। ਬਹੁਤ ਹਾਈ ਫਾਈ ਕੈਮਰੇ ਆ ਇਹ। ਇਹ ਤੁਹਾਨੂੰ ਕੈਚ ਕਰਦੇ ਜਦੋਂ ਤੁਸੀਂ ਇੱਥੇ ਟ੍ਰਾਇਲ ਦਿੰਦੇ ਹੋ। 18 ਸਾਲ ਤੋਂ ਘੱਟ ਕਿਸੇ ਨੇ ਸਕੂਟਰ ਮੋਟਰਸਾਈਕਲ ਨਹੀਂ ਚਲਾਉਣਾ, ਠੀਕ ਹੈ। 3 ਸਾਲ ਦੀ ਕੈਦ ਹੈ, 25,000 ਰੁਪਇਆ ਜੁਰਮਾਨਾ, ਔਰ ਜਿੰਨੀ ਦੇਰ ਤੱਕ ਤੁਹਾਡੀ 25 ਸਾਲ ਦੀ ਉਮਰ ਨਹੀਂ ਹੁੰਦੀ, ਓਨੀ ਦੇਰ ਤੱਕ ਤੁਹਾਡਾ ਲਾਇਸੈਂਸ ਨਹੀਂ ਬਣਨਾ। ਇਹ ਧਿਆਨ ਰੱਖਣੀ ਆ ਗੱਲ। ਓਕੇ, ਬਹੁਤ ਅੱਛੇ ਬੱਚੇ ਹੋ ਤੁਸੀਂ, ਉਮੀਦ ਆ ਤੁਹਾਨੂੰ ਵਧੀਆ ਲੱਗਿਆ ਹੋਊਗਾ। ਤੇ ਹੁਣ ਤੁਸੀਂ ਆਪਦੇ ਸਕੂਲੇ ਜਾਓ। ਲਾਓ ਮਾਈਕ।
ਇਹ ਆਪਣਾ ਕਾਰ ਦਾ,
ਵਧੀਆ।
ਇਹ ਕਾਰ ਦਾ ਆਪਣਾ ਐਂਟਰੀ ਪੁਆਇੰਟ ਆ, ਜਿੱਥੋਂ ਆਪਾਂ ਕਾਰ ਦਾ ਟੈਸਟ ਸ਼ੁਰੂ ਕਰਨਾ, ਠੀਕ ਹੈ। ਇੱਥੋਂ ਆਪਾਂ ਸ਼ੁਰੂ ਕਰਾਂਗੇ ਕਾਰ ਦਾ ਟੈਸਟ।
ਸਪੀਡ ਦਾ ਕੋਈ
ਸਪੀਡ ਦਾ ਨਹੀਂ, ਉਹ ਟਾਈਮਿੰਗ ਦਾ ਹੀ ਹੈ ਜੀ, ਬਸ ਉਹ ਟਾਈਮ ਤੋਂ ਵੱਧ ਨਹੀਂ ਹੋਣਾ ਚਾਹੀਦਾ।
ਟਾਈਮਿੰਗ।
ਸਪੀਡ ਆਪਦੇ ਰੱਖ ਸਕਦੇ ਸਾਈਡ। ਹਾਂ, ਇੱਥੋਂ ਆਪਾਂ ਟਰਨ ਕਰਨਾ ਲੈਫਟ ਹੈਂਡ ਸਾਈਡ। ਅੱਗੇ ਸਾਈਨ ਕਾਹਦਾ ਆ ਗਿਆ? ਅਸੈਂਟ, ਮਤਲਬ ਅੱਗੇ ਚੜ੍ਹਾਈ, ਚੜ੍ਹਾਈ ਆ, ਠੀਕ ਹੈ। ਇੱਥੋਂ ਆਪਾਂ ਸਲੋਪ ਤੇ ਚੜ੍ਹਨਾ।
ਇਹ ਜਦੋਂ ਤੁਸੀਂ ਪਹਾੜੀ ਏਰੀਆ ਚਲੇ ਜਾਓਗੇ ਨਾ ਬੇਟਾ, ਉੱਥੇ ਜਾ ਕੇ ਇਹ ਚੀਜ਼ ਕੰਮ ਆਉਂਦੀ ਆ ਆਪਣੇ, ਜਿਹੜੀ ਤੁਹਾਨੂੰ ਸਮਝਾਉਂਦੇ ਆ ਇਹ ਚੀਜ਼ ਵੀ ਜਦੋਂ ਤੁਸੀਂ ਪਹਾੜੀ ਏਰੀਏ ਚਲੇ ਗਏ ਤੇ ਸਲੋਪ ਤੇ ਆ ਗਏ, ਤੇ ਕਈ ਵਾਰੀ ਅੱਗੇ ਜਾਮ ਲੱਗ ਜਾਂਦਾ ਤੇ ਇੱਥੇ ਹੋ ਗਿਆ ਸਟਾਪ, ਇੱਥੇ ਰੁਕ ਗਏ ਆਪਾਂ।
ਹਾਂ, ਬਿਲਕੁਲ, ਹਾਂਜੀ ਹਾਂਜੀ, ਬਿਲਕੁਲ। ਸਟਾਪ, ਹਾਂਜੀ
ਹੁਣ ਇੱਥੇ ਰੁਕਣ ਦਾ ਸਿਸਟਮ ਇਹ ਹੈ ਵੀ ਗੱਡੀ ਉਹ ਤੋਂ ਬਾਅਦ ਤੋਰਨੀ ਵੀ ਹੁੰਦੀ ਹੈ। ਇੱਥੇ ਹੈਂਡ ਬ੍ਰੇਕ ਦੀ ਜਿਹੜੀ ਹੈਗੀ ਵਰਤੋਂ ਕੀਤੀ ਜਾਂਦੀ ਹੈ, ਠੀਕ ਹੈ। ਉਸ ਤੋਂ ਜਦੋਂ ਆਪਣਾ ਕਲੀਅਰ ਹੋ ਗਿਆ ਵੀ ਟ੍ਰੈਫਿਕ ਅਗਲਾ ਤੁਰ ਗਿਆ, ਤਾਂ ਫਿਰ ਅਸੀਂ ਕਲੱਚ ਵੀ ਥੋੜ੍ਹਾ ਜਿਹਾ ਛੱਡਣਾ ਹੁੰਦਾ, ਰੇਸ ਵੀ ਥੋੜ੍ਹੀ ਦੇਣੀ ਹੁੰਦੀ ਹੈ ਤੇ ਹੈਂਡ ਬ੍ਰੇਕ ਜਿਹੜੀ ਹੈਗੀ ਡਾਊਨ ਕਰਨੀ ਹੁੰਦੀ ਤਾਂ ਜੋ ਸਾਡੀ ਗੱਡੀ ਪਿੱਛੇ ਨਾ ਜਾਵੇ, ਬੰਦ ਨਾ ਹੋਵੇ, ਹਨਾ, ਤੇ ਅੱਗੇ ਤੋਰਨੀ ਹੈ।
ਹਾਂਜੀ,
ਹੈਂਡ ਬ੍ਰੇਕ ਡਾਊਨ ਕਰਦੇ ਹੋਏ, ਕਲੱਚ ਛੱਡਦੇ ਹੋਏ, ਥੋੜ੍ਹੀ ਰੇਸ ਦਿੰਦੇ ਹੋਏ ਅੱਗੇ ਆਪਾਂ ਫੇਰ ਵਧਣਾ।
ਹਾਂ, ਚੱਲ
ਆ ਗਈ ਪਹਾੜ ਦੇ ਵਿੱਚ ਕਦੇ ਵੀ ਤੁਸੀਂ ਹਜੇ ਗੱਡੀ ਨਹੀਂ ਚਲਾਉਣੀ, ਪਰ ਆਪਦੇ ਮੰਮੀ ਡੈਡੀ, ਅੰਕਲ, ਚਾਚਾ, ਤਾਇਆ ਨਾਲ ਤੁਸੀਂ ਸਫ਼ਰ ਕਰਦੇ ਹੋਵੋਗੇ ਤਾਂ ਉਹਨਾਂ ਨੂੰ ਇਸ ਚੀਜ਼ ਤੇ ਆਗਾਹ ਕਰਨਾ, ਕਦੇ ਵੀ ਢਲਾਣ ਤੇ ਜਾ ਕੇ ਕਲੱਚ ਨਹੀਂ ਨੱਪਣਾ ਗੱਡੀ ਦਾ। ਆਮ ਡਰਾਈਵਰ ਲੋਕ ਕੀ ਕਰਦੇ ਆ, ਤੇਲ ਬਚਾਉਣ ਦੇ ਮਾਰੇ ਗੱਡੀ ਦਾ ਕਲੱਚ ਨੱਪ ਦਿੰਦੇ ਆ। ਜਦੋਂ ਆਪਾਂ ਕਲੱਚ ਨੱਪ ਦਈਏ ਗੱਡੀ ਦਾ ਤੇ ਗੱਡੀ ਬਿਲਕੁਲ ਫ੍ਰੀ ਹੋ ਜਾਂਦੀ ਹੈ, ਤੇ ਉਹਦੀ ਸਪੀਡ ਵੱਧ ਜਾਂਦੀ ਹੈ, ਫਿਰ ਰੁਕਣੀ ਮੁਸ਼ਕਲ ਹੋ ਜਾਂਦੀ ਹੈ। ਕਈ ਵਾਰੀ ਪਹਾੜ ਤੋਂ ਥੱਲੇ ਜਾ ਡਿੱਗਦੀ ਹੈ ਜਾਂ ਕਿਸੇ ਦੇ ਵਿੱਚ ਵੱਜਦੀ ਜਾ ਕੇ। ਇਸ ਕਰਕੇ ਜਦੋਂ ਵੀ ਢਲਾਣ ਤੋਂ ਉਤਰਨਾ, ਰੇਸ ਤੋਂ ਪੈਰ ਚੱਕਣਾ, ਪਰ ਕਲੱਚ ਨਹੀਂ ਨੱਪਣਾ। ਗੱਡੀ ਹੌਲੀ ਹੌਲੀ ਅੰਡਰ ਕੰਟਰੋਲ ਜਿਹੜੀ ਹੈਗੀ ਗੱਡੀ ਥੱਲੇ ਜਾਣੀ ਚਾਹੀਦੀ ਹੈ। ਠੀਕ ਹੈ, ਆ ਜਾਓ ਅੱਗੇ।
ਹਾਂਜੀ ਬੱਚੋ, ਇਹ ਜਿਹੜਾ ਮੈਪ ਬਣਿਆ ਹੋਇਆ, ਇਹ ਆਪਣਾ ਰੋਡ ਮੈਪ ਬਣਿਆ ਹੋਇਆ ਟਰੈਕ ਦਾ। ਜਿਵੇਂ ਟਰੈਕ ਆ, ਉਵੇਂ ਹੀ ਸਾਰਾ ਮੈਪ ਬਣਿਆ ਹੋਇਆ। ਇਹਦੇ 'ਚ ਦੋਨੇ ਤਰ੍ਹਾਂ ਦੇ ਵਹੀਕਲਾਂ ਦੇ ਟੈਸਟ ਹੁੰਦੇ ਆ, 4 ਵੀਲਰ ਤੇ 2 ਵੀਲਰ। ਸਭ ਤੋਂ ਪਹਿਲਾਂ ਆਪਾਂ 4 ਵੀਲਰ ਬਾਰੇ ਦੱਸਾਂਗੇ। 4 ਵੀਲਰ ਦਾ ਇੱਥੋਂ ਐਂਟਰੀ ਪੁਆਇੰਟ, ਇਹ ਸਾਈਨ ਲੱਗੇ ਹੋਏ ਆ ਵਿੱਚ ਸਾਰੇ, ਠੀਕ ਹੈ। ਇੱਥੋਂ ਆਪਾਂ ਐਂਟਰੀ ਕਰਨੀ ਆ। ਅੱਗੇ ਇਹ ਸਾਈਨ ਆ ਗਿਆ। ਇਹ ਸਾਈਨ ਕਾਹਦਾ ਹੈ, ਤੁਹਾਨੂੰ ਇਹਦੇ ਬਾਰੇ ਪਤਾ? ਹਾਂ, ਲੈਫਟ ਹੈਂਡ ਸਾਈਡ ਕਰਵ ਦਾ, ਹਨਾ। ਅੱਗੇ ਕਰਵ ਆ ਗਿਆ, ਇੱਥੋਂ ਫਿਰ ਸਲੋਪ ਸ਼ੁਰੂ ਹੋ ਜਾਣੀ ਆ, ਠੀਕ ਹੈ। ਸਲੋਪ ਦੇ ਉੱਪਰ ਜਾ ਕੇ ਅੱਗੇ ਸਾਈਨ ਕਾਹਦਾ ਆ ਗਿਆ? ਸਟਾਪ। ਇੱਥੇ ਸਟਾਪ ਕਰਕੇ ਫਿਰ ਗਾਂਹ ਤੋਰਨਾ, ਠੀਕ ਹੈ। ਇਸ ਤੋਂ ਗਾਂਹ ਜਾਊਗੀ ਕਾਰ, ਫਿਰ ਅੱਗੇ ਸਾਈਨ ਆ ਗਿਆ ਲੈਫਟ ਹੈਂਡ ਕਰਵ, ਠੀਕ ਹੈ। ਇੱਥੋਂ ਅੱਗੇ ਆਊਗੀ ਗੱਡੀ, ਅੱਗੇ ਆ ਕੇ ਆਹ ਸਾਈਨ ਕਾਹਦਾ ਆ ਗਿਆ? ਪਾਰਕਿੰਗ। ਹਾਂਜੀ, ਇਹਦੇ ਵਿੱਚ ਗੱਡੀ ਪਾਰਕ ਕਰਨੀ ਆ। ਪਾਰਕ ਕਰਕੇ ਫਿਰ ਇੱਥੋਂ ਬਾਹਰ ਨਿਕਲਾਂਗੇ ਆਪਾਂ, ਫਿਰ ਅੱਗੇ ਆਉਣਾ, ਠੀਕ ਹੈ। ਫਿਰ ਇਹ ਬਣਿਆ 8 ਸਾਈਨ, 8 ਸ਼ੇਪ, ਠੀਕ ਹੈ। ਇਹਦੇ ਵਿੱਚ ਆਪਾਂ 8 ਬਣਾ ਕੇ ਇੱਥੋਂ ਬਾਹਰ ਨਿਕਲਣਾ, ਫਿਰ ਇਹਦੇ ਚ ਆਉਣਾ ਸਿੱਧਾ, ਠੀਕ ਹੈ ਜੀ। ਇੱਥੋਂ ਜਾਣਾ ਆਪਾਂ ਰਿਵਰਸ ਬੈਂਡ, ਇਹ ਬੈਂਡ ਆ ਰਿਵਰਸ ਬੈਂਡ, ਇੱਥੋਂ ਜਾਣਾ ਬੈਕ, ਠੀਕ ਹੈ ਜੀ। ਇੱਥੋਂ ਫਿਰ ਆਹ ਸਾਈਨ ਕਾਹਦਾ ਆ ਗਿਆ? ਸਟ੍ਰੇਟ, ਕੰਪਲਸਰੀ ਸਟ੍ਰੇਟ, ਠੀਕ ਹੈ। ਇੱਥੋਂ ਜਾਣਾ ਆਪਾਂ ਸਟ੍ਰੇਟ, ਇੱਥੋਂ ਐਗਜ਼ਿਟ ਹੋ ਜਾਣਾ, ਬਾਹਰ ਹੋ ਜਾਣਾ। ਇਹ ਆ ਕਾਰ ਦਾ ਟਰੈਕ, ਠੀਕ ਹੈ। ਇਹਦੇ ਵਿੱਚ ਟਾਈਮਿੰਗ ਵੀ ਹੁੰਦੀ ਆ। ਇਹ ਸਲੋਪ ਦੀ ਟਾਈਮਿੰਗ ਹੈਗੀ ਆ 40 ਸੈਕਿੰਡ। ਉਸ ਤੋਂ ਬਾਅਦ ਆ ਪਾਰਕਿੰਗ, ਪਾਰਕਿੰਗ ਦੀ ਕਿੰਨੀ ਆ? 120 ਸੈਕਿੰਡ, ਠੀਕ ਹੈ। 8 ਦੀ ਹੈਗੀ ਆ 40 ਸੈਕਿੰਡ ਤੇ ਰਿਵਰਸ ਦੀ ਹੈਗੀ 130 ਸੈਕਿੰਡ। ਇਹ ਟਾਈਮ ਦੇ ਵਿੱਚ ਵਿੱਚ ਆਪਾਂ ਇਹ ਸਾਰਾ ਕੰਪਲੀਟ ਕਰਨਾ, ਇਸ ਤੋਂ ਵੱਧ ਨਹੀਂ ਹੋਣਾ ਚਾਹੀਦਾ, ਠੀਕ ਹੈ। ਫਿਰ ਉਸ ਤੋਂ ਬਾਅਦ ਆਪਣਾ ਆ ਗਿਆ ਟੂ ਵੀਲਰ ਦਾ, ਠੀਕ ਹੈ ਜੀ। ਟੂ ਵੀਲਰ ਦਾ ਇਹ ਐਂਟਰੀ ਪੁਆਇੰਟ, ਇਹ ਸਾਈਨ ਕਾਹਦਾ? ਐਂਟਰੀ ਦਾ, ਸਟ੍ਰੇਟ ਜਾਣ ਦਾ, ਠੀਕ ਹੈ। ਇਹਦੇ ਵਿੱਚ ਦੋ ਵਾਰੀ 8 ਬਣੇਗਾ, ਐਦਾਂ 8 ਬਣ ਕੇ ਹੀ ਜਾਣਾ, 8 ਬਣ ਕੇ ਇੱਥੋਂ ਐਗਜ਼ਿਟ ਨਿਕਲ ਜਾਣਾ। ਇਹਦਾ ਟਾਈਮ ਹੈ 40 ਸੈਕਿੰਡ ਦਾ, ਠੀਕ ਹੈ ਜੀ। ਤੇ ਟੂ ਵੀਲਰ ਲਈ ਕੀ ਆਪਾਂ ਨੂੰ ਜ਼ਰੂਰੀ ਆ ਡਰਾਈਵ ਕਰਦੇ ਸਮੇਂ? ਹੈਲਮਟ। ਤੇ ਕਾਰ ਦੇ ਵਿੱਚ ਸਭ ਤੋਂ ਪਹਿਲਾਂ ਕੀ ਕਰਨਾ ਬੈਠ ਕੇ? ਸੀਟ ਬੈਲਟ ਲਾਉਣੀ ਹੈ, ਠੀਕ ਹੈ। ਇਹ ਤਿੰਨ ਤਰ੍ਹਾਂ ਦੇ ਸਾਈਨ ਹੁੰਦੇ ਆ, ਪਤਾ ਹੈ ਤੁਹਾਨੂੰ ਸਾਈਨਾਂ ਬਾਰੇ? ਰੋਡ ਸਾਈਨਸ ਬਾਰੇ? ਤਿੰਨ ਤਰ੍ਹਾਂ ਦੇ ਸਾਈਨ ਹੁੰਦੇ ਆ, ਸਰਕਲ ਵਾਲੇ, ਸਕੁਏਅਰ ਵਾਲੇ ਤੇ ਟ੍ਰਾਇੰਗਲ ਵਾਲੇ। ਸਰਕਲ ਵਾਲੇ ਹੁੰਦੇ ਆ ਇਨਫੋਰਮੇਟਰੀ, ਜਿਹੜੇ ਆਪਾਂ ਨੂੰ ਇਨਫੋਰਮੇਸ਼ਨ ਦਿੰਦੇ ਆ। ਟ੍ਰਾਇੰਗਲ ਵਾਲੇ ਹੁੰਦੇ ਆ ਆਪਾਂ ਨੂੰ ਜਿਹੜੇ ਦੱਸਦੇ ਆ ਵੀ ਸਾਵਧਾਨ ਕਰਦੇ ਆ ਕਿ ਕੀ ਚੀਜ਼ ਆ, ਜਿਵੇਂ ਆਹ ਲੈਫਟ ਹੈਂਡ ਕਰਵ ਆ ਗਿਆ, ਸਲੋਪ ਆ ਗਈ, ਠੀਕ ਹੈ। ਤੇ ਇੱਕ ਹੁੰਦੇ ਆ ਸਕੁਏਅਰ, ਆਪਣੇ ਸਰਕਲ ਵਾਲੇ। ਸਰਕਲ ਵਾਲੇ ਹੁੰਦੇ ਆ ਮੈਂਡੇਟਰੀ। ਮੈਂਡੇਟਰੀ ਮਤਲਬ ਜਿਵੇਂ ਉਹਦੇ ਵਿੱਚ ਲਿਖਿਆ ਉਵੇਂ ਆਪਾਂ ਫੋਲੋ ਕਰਨਾ ਹੀ ਕਰਨਾ।
ਠੀਕ ਹੈ, ਤਾਂ ਇਹ ਆਪਣਾ ਜਿਹੜਾ ਇਹ ਰੋਡ ਮੈਪ ਸੀ ਆਪਣੇ ਟਰੈਕ ਦਾ।
ਕੁਛ ਸਮਝ ਨਹੀਂ, ਕੁਛ ਨਹੀਂ ਸਮਝ ਆਇਆ?
ਹੋਰ ਕੁਝ ਤੁਹਾਨੂੰ ਹੈ ਤੁਹਾਡੇ ਮਾਈਂਡ 'ਚ ਤਾਂ ਕੋਈ ਵੀ ਕੁਐਸਚਨ?
ਹਾਂ, ਕੋਈ ਪੁੱਛਣਾ ਟ੍ਰੈਫਿਕ ਬਾਰੇ, ਲਾਇਸੈਂਸ ਬਣਾਉਣ ਵਾਸਤੇ।
ਐਂਟਰੀ ਪੁਆਇੰਟ ਤੇ ਚੱਲਣਾ ਬਣਾਉਣੀ ਹੈ ਦੋ ਵਾਰੀ, ਫਿਰ ਐ ਵਾਪਸ ਆ ਜਾਣਾ, ਵਾਪਸ ਆ ਕੇ ਅੱਗੇ। ਤੇ ਜੇ ਆਪਾਂ ਨੂੰ ਬਾਈਕ ਚਲਾਉਣਾ ਹੈ, ਤੇ ਉਹਦੇ ਲਈ ਹੈਲਮਟ ਜ਼ਰੂਰੀ ਹੈ। ਜੇ ਕਾਰ ਚਲਾਉਣੀ ਹੈ ਤਾਂ ਆਪਾਂ ਨੂੰ ਉਹਦੇ ਲਈ ਸੀਟ ਬੈਲਟ ਜ਼ਰੂਰੀ।
ਵਹੀਕਲ ਦੀ ਕੰਪੈਸਿਟੀ ਹੈ, ਉਹ ਬੱਚਾ ਚਲਾ ਸਕਦਾ ਹੈ। ਜਮਾਂ ਨਹੀਂ, 50 ਤੋਂ ਥੱਲੇ ਜਿਹੜੀ 50 ਸੀਸੀ ਤੱਕ ਆ, ਉਹ ਚਲਾ ਸਕਦਾ। 16 ਤੱਕ, 16 ਸਾਲ ਦੀ ਉਮਰ ਆ ਉਹ ਬੱਚਾ।
16 ਤੋਂ 18 ਸਾਲ ਦੀ ਉਮਰ ਤੱਕ ਹੈਗਾ ਉਹ ਚਲਾਉਣ ਦਾ, ਉਹਦਾ ਲਾਇਸੈਂਸ ਬਣਦਾ ਬੱਚਾ ਦਾ।
16 ਤੋਂ ਜਿਹੜਾ ਘੱਟ ਹੈ, ਉਹਦਾ ਬਿਲਕੁਲ ਕੁਝ ਨਹੀਂ ਚਲਾ ਸਕਦਾ।
ਹਾਂ, ਉਹ ਤਾਂ ਚਲਾ ਹੀ ਸਕਦਾ।
ਤਾਂ ਉਹਨਾਂ ਨੂੰ ਰੋਡ ਬਾਰੇ ਉਹਨੇ ਸੇਫਟੀ, ਜਿਵੇਂ ਜਿਹੜੇ ਰੂਲ ਸਾਈਨਸ ਨੇ ਹੈਗੇ ਆ, ਸਾਈਨ ਬੋਰਡ ਨੇ ਜਾਂ ਹੋਰ ਰੂਲ ਨੇ, ਉਹ ਨਹੀਂ ਪਤਾ ਹੁੰਦਾ ਬੱਚੇ ਨੂੰ। ਉਹਨਾਂ ਦਿਮਾਗ ਕੰਮ ਨਹੀਂ ਕਰਦਾ, ਕੋਈ ਅੱਗੋਂ ਵਹੀਕਲ ਆ ਗਿਆ ਜਾਂ ਕੋਈ ਕਿੱਧਰ ਟਰਨ ਕਰਨਾ, ਰਾਈਟ ਕਰਨਾ, ਲੈਫਟ ਕਰਨਾ, ਉਹ ਗੱਲਾਂ ਬੱਚੇ ਦੇ ਹਜੇ ਉਹਨਾਂ ਮਾਈਂਡ ਡਿਵੈਲਪ ਨਹੀਂ ਹੋਇਆ ਹੁੰਦਾ ਗਾ। ਇਸ ਕਰਕੇ 16 ਤੋਂ ਘੱਟ ਨਹੀਂ ਕਰ ਕੋਈ ਬੱਚਾ ਨਹੀਂ ਚਲਾ ਸਕਦਾ।